ਦਸੰਬਰ ਜਿਹੜਾ ਸਾਡਾ ਐਸਆਈਆਰ ਸਾਡੇ ਸਾਹਮਣੇ ਆ ਗਿਆ ਹੈ ਉੱਥੇ ਗਾੜੀ ਨੂੰ ਆਪਣੀ ਚੈੱਕ ਕਰ ਰਹੇ ਸਾਨੂੰ ਕੁਝ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਕਿ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ ਯਾਰ ਲਾਕਡਾਊਨ ਤੋਂ ਕਿੰਨੀ ਦੂਰ ਹੈ ਕਿਥੇ ਪੁਲਿਸ ਮੁਲਾਜ਼ਮ ਨੇ ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੂ ਕਾਲ ਕਹਿ ਰਹੇ ਹੋ ਉੱਥੇ ਕੋਈ ਬੰਦਾ ਨਹੀਂ ਔਰ ਕਾਫੀ ਦਿਨ ਦੀ ਬੰਦ ਹੈ ਜਿਆਦਾ ਤੁਸੀਂ ਮੈਨੂੰ ਦੱਸ ਦਿਓ ਤੁਹਾਡੇ ਰੋਕ ਨੰਬਰ ਸੱਤ ਰਹਿੰਦੇ ਹੋ ਦੇਖੋ ਦੱਸੇ ਅੱਛਾ ਦੂਜੀ ਗੱਲ ਅਰੇ ਹਰੇਕ ਚੀਜ਼ ਨੂੰ ਆਪਾਂ ਰੇਡ ਅਟੈਕ ਕਹਿ ਦਿੰਦੇ ਆ ਹਰ ਚੀਜ਼ ਨੂੰ ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਹਾਂ ਸੜਕ ਤੇ ਮਤਲਬ ਤੁਸੀਂ ਇਹਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਇਹ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ ਇਹ ਕੋਈ ਇੱਕ ਮਿੰਟ ਯਾਰ ਯਾਰ ਖੁਦੋਂ ਮੈਂ ਚੱਕੇ ਬਾਹਰ ਮਾਰਦਾ ਕੋਈ ਦੀਵਾਰ ਨੂੰ ਹੋਇਆ ਕੋਈ ਉੱਥੇ ਦੀਵਾਰ ਹੈ ਆਪਾਂ ਛੱਡ ਦੀਏ ਗੱਲਾਂ ਵੀ ਪੁਲਿਸ ਇਦਾਂ ਕਹਿੰਦੀ ਉਹ ਕਿ ਦੀਵਾਰ ਦੇ ਨਾਲ ਹੈ ਲੱਗਦਾ ਉਹਨੂੰ ਕੋਈ ਇੰਪੈਕਟ ਆਇਆ ਉਸੇ ਦਾ ਸੋਨੈਸ ਗੱਲ ਨੂੰ ਤੋਂ ਆਪਾਂ ਇਹ ਇਨਵੈਸਟੀਗੇਟ ਕਰ ਰਹੇ ਹਾਂ ਸਾਡੇ ਲੜਕਿਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉੱਥੇ ਐਸਐਚਓ ਸਾਹਿਬ ਆ ਗਏ ਹੁਣ ਮੈਂ ਆ ਗਿਆ ਬਾਕੀ ਆਫਸਰ ਨੇ ਫ੍ਰੈਂਸਿਕ ਟੈਸਟ ਵੀ ਆ ਕੇ ਚੈੱਕ ਕਰਵਾ ਲਾਂਗੇ ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰ ਰਿਹਾ ਕਿ ਜੇ ਗ੍ਰੇਨੇਡ ਅਟੈਕ ਹੋਵੇ ਉਸੇ ਸਾਰੇ ਇੰਨੇ ਪੜੇ ਲਿਖੇ ਲੋਕਾਂ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਕਿਉਂ ਤੁਸੀਂ ਦੇਖਿਆ ਸਭ ਤੋਂ ਇੱਕ ਲੋਕ ਜਾਂ ਰਾਮਤ ਹੋਇਆ ਕੋਈ ਬੜੀ ਐਪ ਜਾਂ ਰਾਮਤ ਹੋਇਆ ਜਿਵੇਂ ਗੱਲ ਸੁਣੋ ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ ਦੱਸੋ ਮੈਨੂੰ ਸਾਡੇ ਐਸਐਚਓ ਸਾਹਿਬ ਕੇ ਖੜੇ ਹੈ ਇੱਕ ਮਿੰਟ ਯਾਰ ਦੇਖੋ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰ ਵੀ ਜੇ ਕੋਈ ਗ੍ਰਨੇਡ ਦੀ ਗੱਲ ਆਪਾਂ ਹਰੇਕ ਨੂੰ ਗ੍ਰਨੇਡਰ ਬੈਗ ਪਾ ਦੇਣੇ ਆ ਜਰੂਰ ਦੱਸੋ ਕਿ ਪ੍ਰਨੀਤ ਦਾ ਕੋਈ ਤੁਹਾਡੀ ਕੰਦ ਹੈ ਜਾਂ ਹੋਰ ਚੀਜ਼ਾਂ ਨੂੰ ਕੋ ਡੈਮੇਜ ਨਾ ਹੋਵੇ ਤੇ ਰੇਡ ਨਾ ਆਵੇ ਪੇਂਟ ਵੀ ਨਹੀਂ ਉਤਰਿਆ ਉਹ ਤਾਂ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦੇਣਾ ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ ਆਪਾਂ ਸਾਰੇ ਉੱਤੇ ਖੜੇ ਕੋਈ ਲੁਕੋ ਕੇ ਤਾਂ ਗੱਲ ਕਰਨੀ ਹੈ ਬੁੱਢੀ ਦਾ ਪੰਜਾਹ ਸਾਲ ਹੋ ਗਿਆ ਉਹ ਬਹੁਤ ਪੀਸਾਰਾ ਨਹੀਂ ਕਮੇਡੀ ਯਾਰ ਇੱਕ ਮਿੰਟ ਯਾਰ ਤੁਹਾਡੀ ਜਾਂਚ ਕੀ ਆਇਆ ਤੁਸੀਂ ਕਹਿੰਦੇ ਪਹਿਲਾਂ ਜਾਂਚ ਉੱਪਰ ਨਹੀਂ ਤੁਹਾਡੇ ਨਾਲ ਹੀ ਮੈਂ ਦੇਖੀ ਆ ਹੁਣ ਆਕੇ ਮੈਂ ਤਾਂ ਇਹ ਦੇਖਿਆ ਕਿ ਉਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜਾ ਰੋੜੀਆਂ ਜਿਹੜੀਆਂ ਆ ਗਈਆਂ ਉਹਨਾਂ ਦੇ ਉੱਤੇ ਇੰਪੈਕਟ ਆ ਗਿਆ ਹੈ ਜੀ ਉੱਪਰ ਦੀ ਲੇਅਰ ਆ ਉਹ ਇੰਡੀਪ ਡੀਪ ਕੋਈ ਲੇਅਰ ਤੇ ਨਹੀਂ ਡਟਾ ਕੋ ਦਵਾਰ ਨੇੜੇ ਹੈ ਉਸ ਤੋਂ ਕੋਈ ਨਹੀਂ ਆ ਪਹਿਲੀ ਗੱਲ ਕਰਨਾ ਦਵਾਰਾ ਦੌਰਾਨ ਕਿ ਚੌਕੀ ਉੱਤੇ ਕੋਈ ਹੈ ਨਹੀਂ ਉਹਨੂੰ ਇਹ ਪਤਾ ਐਸ ਕੰਦਾ ਇਹ ਨਾਟਕੇ ਵਾਲੇ ਜਿਹੜਾ ਲੜਕੀਆਂ ਨੂੰ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਸੜਾ ਸੀ ਆਪਣੀ ਚੈਕਿੰਗ ਕਰ ਰਹੇ ਸੀਗੇ ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ ਸਾਨੂੰ ਕੋਈ ਜਿਆ ਨਹੀਂ ਅੱਜ ਅਸੀਂ ਉਹ ਚੀਜ਼ ਦੇਖੀ ਕਿ ਫੋਮੈ ਤੁਹਾਡੇ ਨਾਲ ਹੀ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਇਹ ਫ਼ਾਮ ਫੜਾਉਣ ਵਾਲਿਆਂ ਦੇ ਖਿਲਾਫ਼ ਆਪਾਂ ਐਕਸ਼ਨ ਵੀ ਲਵਾਂਗੇ ਇਹਨਾਂ ਫ਼ਾਮ ਕਾ ਲੋਕਾਂ ਨੂੰ ਪਹਿਲੇ ਕਰਨਾ ਔਰ ਗਲਤ ਫੁਆ ਕਰਾ ਕੇ ਚਲਾਉਣੀ ਇਸ ਰੋਂਗ ਥਿੰਗ ਅਬਰ ਰਿਸਪੌਂਸਿਬਿਲਟੀ ਆਤੀ ਹੈ ਇਹ ਸਰ ਆਖਿਰਕਾਰ ਹੈ ਲੱਗੀ ਕਿ ਕਾਫੀ ਦੂਰ ਦੂਰ ਤੋਂ ਫੁਆਕੇ ਦੀ ਆਵਾਜ਼ ਹੈ ਮੁਲਾਜਪਤ ਰਹਿ ਕੇ ਚੌਕੀ ਦੇ ਸਾਨੇ ਨਹੀਂ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਤਾਂ ਬਹੁਤ ਫੇਰ ਦੀ ਬੰਦਾ ਜਦੋਂ ਮੈਂ ਪਹਿਲਾਂ ਇੱਥੇ ਪੋਸਟ ਹੋਇਆ ਉਦੋਂ ਨਹੀਂ ਬੰਦ ਕੀਤੀ ਹੋਈ ਸਰ ਇੱਕ ਵਾਰੀ ਗੱਲ ਕਰੀਏ ਪਹਿਲਾਂ ਫੁਆਕੇ ਦੀ ਬਾਤ ਹਾਂਜੀ ਸਰ ਪੀ ਚਾਰ ਚਮਰਤੀ ਸੇ ਲੱਦੇ ਬੀ ਡੂਨੇ ਲਵਾ ਕੇ ਗਏ ਨੇ ਜੀ ਮੈਂ ਪਹਿਲਾਂ ਸੀ ਜੇ ਨਾ ਹੁਣ ਹੁਣ ਤਾਂ ਤੁਸੀਂ ਕਦੇ ਚੌਕੀ ਦੇਖਿਆ ਕੋਈ ਜਿਸਮਾਨ ਦੇਖ ਲਓ ਜਾ ਕੇ ਕੋਈ ਵੀ ਨਹੀਂ ਹੈਗਾ ਇੱਥੇ ਇੱਕ ਮਿੰਟ ਯਾਰ ਬਟਨ ਕੱਢ ਕੀਤੀ ਸੀ ਉਸ ਤੋਂ ਬਾਅਦ ਡੀਜੀਪੀ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ ਯਾਰ ਦੇਖੋ ਮੈਂ ਨੇ ਕੋਈ ਗੱਲ ਕੀਤੀ ਜੋ ਮੈਂ ਤੁਸੀਂ ਦੇਖਿਆ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਆਪਾਂ ਇੱਕ ਗੱਲ ਨੂੰ ਇੱਕ ਅਨੀ ਸੈਂਸੇਸ਼ਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਇਹ ਜੇ ਇਨਵੈਸਟੀਗੇਸ਼ਨ ਆਪਾਂ ਦੇਖ ਰਹੇ ਹਾਂ ਬਹੁਤ ਤੇਜ਼ ਸੀ ਨਾ ਸਰ ਆਵਾਜ਼ ਬਹੁਤ ਆਵਾਜ਼ ਕਿਸ ਕਿਸ ਦੇ ਨੀਜ਼ੋਂ ਇਹ ਰੰਗ ਤੁਸੀਂ ਰੋਜ਼ ਸੁਣਦੇ ਨਹੀਂ ਆਵਾਜ਼ ਜਗਾ ਸਾਰੇ ਯਾਰ ਇੱਕ ਮਿੰਟ ਆਪ ਨੂੰ ਤੁਸੀਂ ਮੈਨੂੰ ਇੱਕ ਆਪ ਦੱਸ ਦੋ ਸਾਰੇ ਕਹਿ ਲਿਖੇ ਡੋਗੋ ਜੇ ਕੋਈ ਗ੍ਰੇਨੇਡ ਅਟੈਕ ਹੋਏ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ ਨਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ ਆਪਾਂ ਉਹਨੂੰ ਫਿਰ ਵੀ ਵੈਰੀਫਾਈ ਕਰ ਰਹੇ ਹਾਂ ਵੀ ਆਰ ਨਾਟ ਦੇਖੋ ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਫਵਾ ਫਲਾਉਣੀ ਇਸ ਦੀ ਵਾਸ ਥਿੰਗ ਫਾਰ ਦਿਸ ਸੋਸਾਇਟੀ ਸਰ ਕੈਮਰੇ ਚੈੱਕ ਕੀਤੇ ਜਾਣਗੇ ਜੀ ਪੂਰੇ ਯਾਰ ਸਾਰੀ ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਹੇ ਆ ਅਸੀਂ ਰਾਤ ਨੂੰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੂਟੀਨ ਚ ਵੀ ਨਕਾ ਲੱਗਿਆ ਉਹਨੇ ਆ ਕੇ ਇਨਸਪੈਕਟ ਕੀਤਾ ਆਪਣੇ ਸੇਰਜ ਨੂੰ ਦੱਸਦਾ ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾਲਿਆ ਗਿਆ ਮੈਂ ਵੀ ਆ ਗਿਆ ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ ਐਸਐਸਓ ਇਸ ਨਾਲ ਮਿਲਾਂਗੇ ਯਾਰ ਮੈਨੂੰ ਨਹੀਂ ਪਤਾ ਕੌਣ ਐਸਐਸਓ ਸੀ ਮੈਨੂੰ ਨਹੀਂ ਉਹਨੂੰ ਪਤਾ ਕਿਹਣਾ ਮਰਜ਼ੀਂਦਾ ਮੈਂ ਤਾਂ ਆਪਣੀ ਗੱਲ ਕਰ ਰਿਹਾ ਤੇ ਤੁਹਾਡੀ ਗੱਲ ਕਰ ਰਿਹਾ ਜੋ ਸਪੌਟ ਦੀ ਗੱਲ ਕਰ ਰਿਹਾ ਕੌਣ ਬੰਦਾ ਤੀਜਾ ਵੀ ਵਾਹ ਫਲਾਜੇ ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ ਮੈਂ ਉਹਦਾ ਹੈਡ ਆ ਜੀ ਸਿੰਪਲ ਗੱਲ ਹੈ ਆਪਾਂ ਨੂੰ ਬੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸਭ ਤੋਂ ਸੋਟ ਟਾਈਮ ਦਿਓ ਅਫਾ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮੁਲਾਜ਼ਮਾਂ ਨੂੰ ਪੁੱਛਿਆ ਕੋਈ ਲੁਕੋ ਕੇ ਨਾਲ ਕੀਤੀ ਨਹੀਂ ਕੋਈ ਕੋਈ ਧੁਮਾਕੇ ਦੀ ਆਵਾਜ਼ ਕੋਈ ਧੱਗਈ ਨਹੀਂ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਪਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ ਮੈਨੂੰ ਇਤਾਂ ਲੱਗਿਆ ਵੀ ਕੋਈ ਚੀਜ਼ ਟਾਈਕਨੋ